ਆਹ ਦੇਖੋ ਜੀ, ਜਿਹੜੇ ਅਸੀਂ ਹਦਵਾਣੇ ਖਾਂਦੇ ਆ, ਆਹ ਮੈਂ ਹਦਵਾਣਾ ਲਿਆਂਦਾ ਬੰਗਿਆਂ ਤੋਂ। ਤੇ ਆਹ ਤੁਸੀਂ ਦੇਖੋ ਵੀ ਜਿੱਦਾਂ ਉੱਤੇ ਪੇਂਟ ਕੀਤਾ ਹੁੰਦਾ। ਆਹ ਦੇਖੋ, ਥੱਲਿਓਂ ਰੰਗ ਕਿਹੜਾ ਨਿਕਲਿਆ ਇਹਦਾ, ਤੇ ਆਹ ਰੰਗ ਦੇਖੋ ਕਿਹੜਾ ਹੈ। ਆਹ ਛਿੱਲ ਉੱਦਾਂ।
ਬਾਜ਼ਾਰਾਂ ਵਿੱਚ ਮਠਿਆਈ, ਦੁੱਧ ਅਤੇ ਦੁੱਧ ਤੋਂ ਬਣੀਆਂ ਚੀਜ਼ਾਂ ਦਾ ਤਾਂ ਵੱਖ-ਵੱਖ ਸੋਸ਼ਲ ਮੀਡੀਆ ਦੇ ਰਾਹੀਂ ਜਨਤਾ ਨੂੰ ਪਤਾ ਲੱਗਦਾ ਰਹਿੰਦਾ ਸੀ ਕਿ ਇਹ ਚੀਜ਼ਾਂ ਇਨਸਾਨੀ ਜ਼ਿੰਦਗੀ ਦੇ ਖਾਣ ਯੋਗ ਨਹੀਂ ਹਨ ਤੇ ਡਾਕਟਰ ਮਠਿਆਈ ਛੱਡ ਕੇ ਲੋਕਾਂ ਨੂੰ ਫਲ ਫਰੂਟ ਖਾਣ ਦੀ ਸਲਾਹ ਦਿੰਦੇ ਹਨ। ਪਰੰਤੂ ਹੁਣ ਜਨਤਾ ਕੀ ਕਰੇ? ਹੁਣ ਤਾਂ ਇਹ ਪਤਾ ਨਹੀਂ ਲੱਗਦਾ ਕਿ ਅਸੀਂ ਪੈਸੇ ਦੇ ਕੇ ਖਰੀਦੀ ਖਾਣ ਵਾਲੀ ਚੀਜ਼ ਸਾਡੀ ਸਿਹਤ ਦੀ ਕਸੌਟੀ ਤੇ ਖਰੀ ਉਤਰਦੀ ਹੈ ਜਾਂ ਨਹੀਂ। ਇਹੋ ਜਿਹੀ ਇੱਕ ਘਟਨਾ ਫਰੂਟ ਖਾਣ ਦੇ ਸ਼ੌਕੀਨ ਪਿੰਡ ਰਟੈਂਡਾ ਦੇ ਵਿਅਕਤੀ ਨਾਲ ਵਾਪਰੀ। ਜ਼ਿਆਦਾ ਗਰਮੀ ਦੇ ਚੱਲਦੇ ਇਸ ਵਿਅਕਤੀ ਨੇ ਇੱਕ ਹਦਵਾਣਾ ਬੰਗਾ ਮੁਕੰਦਪੁਰ ਰੋਡ ਤੋਂ ਇੱਕ ਰੇਹੜੀ ਵਾਲੀ ਔਰਤ ਤੋਂ ਖਰੀਦਿਆ। ਹੁਣ ਤੁਸੀਂ ਆਪ ਦੇਖੋ ਕਿ ਕੀ ਕਹਿੰਦੇ ਨੇ ਹਦਵਾਣਾ ਖਰੀਦਣ ਵਾਲੇ ਉਹ ਵਿਅਕਤੀ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਸੋਮਨਾਥ ਰਟੈਂਡਾ। ਸਤਿਕਾਰਯੋਗ ਸਾਥੀਓ, ਕੱਲ੍ਹ ਅਸੀਂ, ਮੈਂ ਔਰ ਮੇਰੇ ਨਾਲ ਮਾਸਟਰ ਸਤਪਾਲ ਰਟੈਂਡਾ ਜੀ, ਅਸੀਂ ਅੱਗੇ ਕਿਤੇ ਗਏ ਸੀ। ਵਾਪਸੀ ਆਉਂਦੀ ਅਸੀਂ ਬੰਗੇ ਆਏ ਤਾਂ ਬੰਗਿਆਂ ਤੋਂ ਮੁਕੰਦਪੁਰ ਰੋਡ ਦੇ ਉੱਤੇ ਇੱਕ ਲੇਡੀਜ਼ ਜਿਹਨੇ ਥੱਲੇ ਢੇਰੀ ਲਾਈ ਹਦਵਾਣੇ ਔਰ ਖਰਬੂਜੇ ਇੱਦਾਂ ਦਾ ਕੁਛ ਵੇਚ ਰਹੀ ਸੀ। ਅਸੀਂ ਉਹਦੇ ਕੋਲ ਗਏ, ਉਹਨਾਂ ਨੂੰ ਪੁੱਛਿਆ ਕਿ ਹਦਵਾਣੇ ਕਿੰਨੇ ਰੁਪਏ ਕਿਲੋ, ਤੇ ਉਹਨਾਂ ਨੇ ਦੱਸਿਆ ਜੀ 20 ਰੁਪਏ ਕਿਲੋ। ਮੈਂ ਤੇ ਮਾਸਟਰ ਜੀ ਨੇ ਦੋਨਾਂ ਨੇ ਅਸੀਂ 2-2 ਕਿਲੋ ਹਦਵਾਣੇ ਉਹਦੇ ਕੋਲੋਂ ਲਏ, ਲਿਆ ਕੇ ਘਰ ਰੱਖ ਦਿੱਤੇ। ਪਰ ਜਦੋਂ ਅੱਜ ਸ਼ਾਮੀ ਮੇਰੀ ਵਾਈਫ ਨੇ ਹਦਵਾਣਾ ਕੱਟਣ ਲੱਗੀ ਤੇ ਮੈਂ ਕੁਦਰਤੀ ਕੋਲੇ ਬੈਠਾ ਸੀ। ਜਦੋਂ ਗੱਭੇ ਉਹਨੂੰ ਕੱਟਿਆ, ਕੱਟ ਕੇ ਉਹਦੀ ਜਿਹੜੀ ਛਿੱਲ ਸੀ ਉੱਪਰਲੀ, ਉਹ ਇਸ ਤਰ੍ਹਾਂ ਲਹਿ ਗਈ ਜਿੱਦਾਂ ਕੋਈ ਪੇਪਰ ਲਾਇਆ ਹੁੰਦਾ ਹਦਵਾਣੇ ਦੇ ਉੱਤੇ। ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ ਸਾਰੇ ਜਣੇ। ਉਹ ਪਤਾ ਨਹੀਂ ਕਿਹੜਾ ਕੈਮੀਕਲ ਲਾਇਆ ਉਹਨੂੰ, ਕਿਆ ਉੱਤੇ ਰੰਗ ਲਾਇਆ, ਕਿਆ ਉੱਤੇ ਹੈਗਾ। ਉਹ ਇਸ ਤਰ੍ਹਾਂ ਲੱਗਦਾ ਕਿ ਜਿੱਦਾਂ ਕੋਈ ਉੱਤੇ ਪੇਪਰ ਚਾੜ੍ਹਿਆ ਹੁੰਦਾ। ਉਹ ਫੜ ਕੇ ਹੱਥ ਦੇ ਨਾਲ ਸਾਰਾ ਹੀ ਜਿਹੜਾ ਉਹ ਪੇਪਰ ਉੱਪਰੋਂ ਜਾਂ ਕਲਰ ਲਾਇਆ ਜਾਂ ਕੈਮੀਕਲ ਲਾਇਆ, ਉਹ ਸਾਰੇ ਲਹਿ ਕੇ ਉੱਪਰਲਾ ਰੰਗ ਜਿਹੜਾ ਉਹ ਡਾਰਕ ਗ੍ਰੀਨ ਤੇ ਥੱਲੇ ਵਾਲਾ ਜਿਹੜਾ ਰੰਗ ਵਾ ਉਹ ਬਿਲਕੁਲ ਲਾਈਟ ਜਿਹਾ ਹਰਾ ਜਿਹਾ ਨਿਕਲਿਆ। ਸਤਿਕਾਰਯੋਗ ਸਾਥੀਓ, ਆਪਾਂ ਸਾਰੇ ਦੇਖਦੇ ਹਾਂ ਕਿ ਲਓ ਜੀ ਕਿ ਜਿਹੜੀ ਵੀ ਚੀਜ਼ ਅਸੀਂ ਖਾਂਦੇ ਹਾਂ, ਸਾਰੀ ਕੈਮੀਕਲ ਵਾਲੀ। ਅੱਜ ਕੀ ਆ ਇੰਡੀਆ ਦੇ ਵਿੱਚ, ਕਿਹੜੀ ਇਹੋ ਜਿਹੀ ਚੀਜ਼ ਵਾ ਜਿਹੜੀ ਕੈਮੀਕਲ ਤੋਂ ਬਿਨਾਂ ਕੋਈ ਆ ਰਹੀ ਹੈ? ਕੀ ਬੰਦਾ ਖਾ ਲਊਗਾ ਦੱਸੋ, ਕਿੱਦਾਂ ਬਚ ਲਏਗਾ? ਅੱਜ ਆਪਾਂ ਸਾਰਿਆਂ ਨੂੰ ਪਤਾ ਕਿ ਕੈਂਸਰ ਦੀ ਬਿਮਾਰੀ ਜਿਹੜੀ ਉਹ ਇੰਨੀ ਤੇਜ਼ੀ ਦੇ ਨਾਲ punjab ਦੇ ਵਿੱਚ ਫੈਲ ਰਹੀ ਆ, ਜਿਹਨੂੰ ਸਾਂਭਣਾ ਬੜਾ ਮੁਸ਼ਕਲ ਹੋ ਗਿਆ। ਇਹਨਾਂ ਚੀਜ਼ਾਂ ਤੋਂ ਜਿਹੜੀਆਂ ਸਾਰੀਆਂ ਬਿਮਾਰੀਆਂ ਪੈਦਾ ਹੋ ਰਹੀਆਂ, ਚਾਹੇ ਅੱਜ ਦੇ ਟਾਈਮ ਦੇ ਵਿੱਚ ਅਸੀਂ ਜੋ ਵੀ ਮਰਜ਼ੀ ਖਾ ਲਈਏ, ਕੋਈ ਵੀ ਚੀਜ਼ ਕੈਮੀਕਲ ਤੋਂ ਬਿਨਾਂ ਨਹੀਂ ਜਿਹੜੀ ਇੱਥੇ ਮਿਲ ਰਹੀ ਸਾਨੂੰ। ਮੈਂ ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਹੈਗਾ ਇਹਨਾਂ ਦੇ ਉੱਤੇ ਇਹਨਾਂ ਨੂੰ ਨੱਥ ਪਾਈ ਜਾਵੇ। ਜਿਹੜੇ ਟੀਕੇ ਲਾ ਲਾ ਕੇ ਇਹਨਾਂ ਚੀਜ਼ਾਂ ਨੂੰ ਵੱਡੇ ਕਰ ਦਿੰਦੇ ਆ, ਵੱਡੇ ਕਰ ਕਰਕੇ ਜਿਹੜੇ ਮਾਰਕੀਟ ਦੇ ਵਿੱਚ ਦਿੰਦੇ ਆ, ਕੈਮੀਕਲ ਲਾ ਕੇ ਰੰਗ ਚਾੜੀ ਜਾਂਦੇ ਆ, ਤੇ ਜਿਹੜੇ ਖਾਣ ਵਾਲੇ ਆ ਉਹ ਵਿਚਾਰੇ ਹਸਪੀਟਲਾਂ ਦੇ ਵਿੱਚ ਜਾ ਕੇ ਪਏ ਆ ਤੇ ਬੁਰੇ ਹਾਲ ਹੋਏ ਆ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹਨਾਂ ਇਦਾਂ ਦੇ ਲੋਕਾਂ ਦੇ ਉੱਤੇ ਜਿਹੜੀ ਸਖਤ ਤੋਂ ਸਖਤ ਬਣਦੀ ਕਾਰਵਾਈ ਉਹ ਕੀਤੀ ਜਾਵੇ। ਔਰ ਲੋਕਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ ਇਹ ਜਿਹੜੀ ਮੇਰੀ ਵੀਡੀਓ ਦੇਖਣਗੇ ਕਿ ਕੋਈ ਵੀ ਚੀਜ਼ ਲੈਣੀ ਆ ਉਹਨੂੰ ਦੇਖੋ ਜ਼ਰੂਰ। ਅੱਜ ਦੇ ਟਾਈਮ ਦੇ ਵਿੱਚ ਸ਼ੁੱਧ ਚੀਜ਼ ਖਾਣੀ ਬੜੀ ਔਖੀ ਆ, ਤੁਹਾਡੇ ਬੱਚਿਆਂ ਦੇ ਉੱਤੇ ਬਹੁਤ ਪ੍ਰਭਾਵ ਪੈਂਦਾ ਇਹਨਾਂ ਚੀਜ਼ਾਂ ਦਾ ਉੱਤੇ। ਬੱਚਿਆਂ ਨੇ ਖਾਣੀ ਆ, ਪਰਿਵਾਰ ਦੇ ਵਿੱਚ ਆਪਾਂ ਖਾਣੀ ਆ। ਤਾਂ ਸਾਰਿਆਂ ਨੂੰ ਬੇਨਤੀ ਇਹ ਹੈਗੀ ਆ ਕਿ ਜਿਹੜੀ ਵੀ ਚੀਜ਼ ਖਾਣੀ ਆ ਉਹਨੂੰ ਦੇਖੋ ਪਹਿਲਾਂ, ਦੇਖ ਕੇ ਖਾਓ। ਔਰ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਜਿਹੜੀ ਇੱਦਾਂ ਦੇ ਲੋਕਾਂ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਔਰ ਜਿਹੜਾ ਅਸੀਂ ਲਿਆ ਇਹ ਹਦਵਾਣੇ ਲਏ ਆ, ਉਹ ਬੰਗਿਆਂ ਤੋਂ ਮੁਕੰਦਪੁਰ ਰੋਡ ਦੇ ਉੱਤੇ ਜਿਹੜੀ ਇੱਕ ਲੇਡੀਜ਼ ਬੈਠੀ ਆ ਉਹ ਵੇਚ ਰਹੀ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ।
ਆਹ ਦੇਖੋ ਜੀ, ਜਿਹੜੇ ਅਸੀਂ ਹਦਵਾਣੇ ਖਾਂਦੇ ਆ, ਆਹ ਮੈਂ ਹਦਵਾਣਾ ਲਿਆਂਦਾ ਬੰਗਿਆਂ ਤੋਂ। ਤੇ ਆਹ ਤੁਸੀਂ ਦੇਖੋ ਕਿ ਜਿੱਦਾਂ ਉੱਤੇ ਪੇਂਟ ਕੀਤਾ ਹੁੰਦਾ, ਆਹ ਦੇਖੋ ਥੱਲਿਓਂ ਰੰਗ ਕਿਹੜਾ ਨਿਕਲਿਆ ਇਹਦਾ, ਤੇ ਆਹ ਰੰਗ ਦੇਖੋ ਕਿਹੜਾ ਹੈ। ਆਹ ਛਿੱਲ ਉੱਦਾਂ ਹੀ ਆਹ ਦੇਖੋ ਲਹਿੰਦੀ ਹੱਥ ਦੇ ਨਾਲ। ਕੀ ਖਾ ਲਓ ਇੱਥੇ ਬੰਦਾ, ਇੰਡੀਆ ਦੇ ਵਿੱਚ ਤਾਂ ਬੇੜਾ ਹੀ ਵਹਿ ਗਿਆ ਲੋਕਾਂ ਦਾ। ਦੱਸੋ ਕਿਹੜੀ ਚੀਜ਼ ਖਾਣ ਵਾਲੀ ਇੱਥੇ ਹੈ ਕੋਈ? ਆਹ ਦੇਖੋ, ਡਾਕਟਰ ਕਹੀ ਜਾਂਦੇ ਇੱਥੇ ਫਰੂਟ ਖਾ ਲਓ। ਦੱਸੋ ਕੀ ਫਰੂਟ ਖਾਣੇ? ਇਹ ਜਿੱਦਾਂ ਨਾ ਉੱਪਰ ਪੇਂਟ ਕੀਤਾ ਜਾਂਦਾ ਕਿਸੇ ਚੀਜ਼ ਨੂੰ, ਇਸ ਤਰ੍ਹਾਂ ਉੱਪਰੋਂ ਲੈ ਰਹੇ।